ਭਾਈ ਸਾਹਿਬ ਜੀ, ਜਿਹੜਾ ਅਨੰਦਪੁਰ ਸਾਹਿਬ ਜੀ ਦਾ ਨਾਮ ਹੈ, ਠੀਕ ਹੈ, ਉਹ ਅਨੰਦਪੁਰ ਸਾਹਿਬ ਕਿਵੇਂ ਪਿਆ ਹੈ ਜੀ?
ਵੈਸੇ ਸਭ ਤੋਂ ਪਹਿਲਾਂ ਇਹਦਾ ਨਾਮ ਭਾਈ ਸਾਹਿਬ ਜੀ ਜਿਹੜਾ ਮਾਖੋਵਾਲ ਹੋਇਆ ਕਰਦਾ ਸੀ। 1665 ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਹਿਲੂਰ ਦੇ ਰਾਜੇ ਤੋਂ ਇਹ ਜ਼ਮੀਨ ਖਰੀਦੀ ਪੈਸੇ ਦੇ ਕੇ, ਇਹਦੀ ਰਜਿਸਟਰੀ ਕਰਾਈ, ਇਹਦਾ ਪਟਾ ਕਰਾਇਆ ਔਰ ਇਹਦਾ ਨਾਮ ਰੱਖਿਆ ਚੱਕ ਨਾਨਕੀ। ਬਾਬਾ ਬੁੱਢਾ ਸਾਹਿਬ ਦੇ ਪੋਤਰੇ ਬਾਬਾ ਗੁਰਦਿੱਤਾ ਜੀ ਨੇ ਇਹਦੀ ਨੀਂਹ ਰੱਖੀ ਹੈ ਔਰ ਸਤਿਗੁਰੂ ਜੀ ਨੇ ਇਹ ਫਿਰ ਸ਼ਹਿਰ ਵਸਾਇਆ, ਨਾਮ ਦਿੱਤਾ ਚੱਕ ਨਾਨਕੀ। ਉਸ ਤੋਂ ਬਾਅਦ ਸਤਿਗੁਰੂ ਜੀ ਆਪਣੇ ਪਰਿਵਾਰ ਦੇ ਸਮੇਤ ਅਸਾਮ ਵਾਲੇ, ਪੂਰਬ ਵਾਲੇ ਪਾਸੇ ਪ੍ਰਚਾਰ ਫੇਰੀ ਤੇ ਆਉਂਦੇ ਨੇ ਔਰ ਆਪ ਜੀ ਪ੍ਰਚਾਰ ਫੇਰੀ ਪਾ ਰਹੇ ਨੇ ਔਰ ਉੱਧਰ ਪਟਨਾ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪ੍ਰਕਾਸ਼ ਧਾਰਦੇ ਨੇ। ਸਮੇਂ ਲੰਘਣ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣਾ ਪਰਿਵਾਰ ਪਟਨਾ ਸਾਹਿਬ ਹੀ ਛੱਡ ਕੇ ਪਹਿਲਾਂ ਆਪ ਪੰਜਾਬ ਵਾਪਸ ਆਉਂਦੇ ਆ ਔਰ ਕੁਝ ਸਮਾਂ ਲੰਘਣ ਤੋਂ ਬਾਅਦ ਪਿੱਛੇ ਹੀ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਰਿਵਾਰ ਦੇ ਸਮੇਤ, ਮਾਤਾ ਗੁਜਰ ਕੌਰ ਔਰ ਹੋਰ ਸਿੱਖਾਂ ਦੇ ਸਮੇਤ ਜਦੋਂ ਪਟਨਾ ਸਾਹਿਬ ਤੋਂ ਚੱਲ ਕੇ ਵਾਪਸ ਪੰਜਾਬ ਆਉਂਦੇ ਆ ਔਰ ਚੱਕ ਨਾਨਕੀ ਦੀ ਉਹ ਸ਼ਹਿਰ ਦੀ ਜੂਹ ਵਿੱਚ ਜਦੋਂ ਪੈਰ ਧਰਦੇ ਆ, ਤਾਂ ਸਤਿਗੁਰਾਂ ਨੇ ਉਦੋਂ ਉੱਥੇ ਆਨੰਦ ਸਾਹਿਬ ਦਾ ਪਾਠ ਕੀਤਾ ਔਰ ਸ਼ਬਦ ਮੁਖੋਂ ਉਚਾਰਨ ਕੀਤਾ ਵੀ ਇਹ ਤਾਂ ਆਨੰਦਾਂ ਦੀ ਪੁਰੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੁਣਿਆ ਔਰ ਉਹਨਾਂ ਨੇ ਵੀ ਫਿਰ ਮੁਖ ਤੋਂ ਬਚਨ ਕਰ ਦਿੱਤਾ ਵੀ ਫਿਰ ਅੱਜ ਤੋਂ ਬਾਅਦ ਇਸ ਨਗਰ ਦਾ ਨਾਮ ਅਨੰਦਪੁਰ ਸਾਹਿਬ ਵਜੋਂ ਜਾਣਿਆ ਜਾਵੇਗਾ। ਉਸ ਦਿਨ ਤੋਂ ਬਾਅਦ ਆਪਾਂ ਉਸ ਪਾਵਨ ਧਰਤੀ ਨੂੰ ਅਨੰਦਪੁਰ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ, ਪਰ ਪੁਰਾਣੇ ਸਰਕਾਰੀ ਕਾਗਜ਼ਾਂ ਦੇ ਵਿੱਚ ਅੱਜ ਵੀ ਉਹਦਾ ਜਿਹੜਾ ਨਾਮ ਚੱਕ ਨਾਨਕੀ ਕਰਕੇ ਹੀ ਜਾਣਿਆ ਜਾਂਦਾ।